Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਇੱਕ ਝੋਟੀ ਤੁਸੀਂ ਸਾਹਮਣੇ ਜਿਹੜੀ ਸਕਰੀਨ ਤੇ ਵੇਖ ਰਹੇ ਹੋ, ਇਹਦੀ ਖੂਬਸੂਰਤੀ ਵੇਖੀ ਬਣਦੀ ਆ। ਬਹੁਤ ਸੋਹਣੀ ਝੋਟੀ ਆ। ਕੁਛ ਕੁ ਉਮਰ ਦੀ, ਬਾਈਆਂ ਪੁੱਛਦੇ ਕਿੰਨੀ ਉਮਰ ਦੀ ਆ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਹੜਾ ਪਿੰਡ ਆਪਣਾ?
ਮੇਰਾ ਚਕੋਹੀ ਹੈ ਜੀ, ਖੰਨੇ ਕੋਲ। ਤਹਿਸੀਲ ਖੰਨਾ, ਜ਼ਿਲ੍ਹਾ ਲੁਧਿਆਣਾ ਹੈ।
ਖੰਨੇ ਕੋਲ ਜੀ। ਜ਼ਿਲ੍ਹਾ ਲੁਧਿਆਣਾ ਜੀ।
ਹਾਂਜੀ।
ਜਿਹੜੀ ਝੋਟੀ ਤੁਸੀਂ ਮੰਨ ਲਓ ਦੋ ਥਾਂ 'ਚ ਕੰਪੀਟੀਸ਼ਨ ਲੜਿਆ ਨੇ?
ਨਹੀਂ, ਖੀਰੀਆਂ ਦੇ ਵਿੱਚ।
ਅੱਛਾ, ਖੀਰੀਆਂ 'ਚ ਲੜਿਆ ਨੇ ਜੀ।
ਹਾਂਜੀ।
ਖੀਰੀਆਂ ਝੋਟੀ ਤੁਸੀਂ ਦੇਖ ਰਹੇ ਹੋ ਵੀ ਖੀਰੀਆਂ ਜਿਹਨੇ ਕੰਪੀਟੀਸ਼ਨ ਲੜਿਆ ਆ। ਬਹੁਤ ਖੂਬਸੂਰਤ ਝੋਟੀ ਆ। ਤੇ ਵੀਰ ਜੀ, ਇਹ ਝੋਟੀ ਗੱਭਣ ਵੀ ਹੈ ਜੀ?
ਹਾਂਜੀ, 7 ਮਹੀਨਿਆਂ ਦੀ ਗੱਭਣ ਆ ਤੇ ਆਪ ਇਹ ਸਮਰਾਟ ਥੈਮ ਕੇਰਿੰਗ ਵਾਲੇ ਦੀ ਆ ਜੀ। ਤੇ ਅੱਗੇ ਵੇਰਕੇ ਦਾ 21 ਨੰਬਰ ਇਹਦੇ ਲੱਗਿਆ ਹੋਇਆ।
ਅੱਛਾ, ਠੀਕ ਹੈ ਜੀ। ਅੱਛਾ, ਵੇਰਕਾ ਦੇ 21 ਨੰਬਰ ਦਾ ਸੀਮਨ ਕਿਤੇ ਲੱਗਿਆ ਹੋਇਆ ਜੀ।
ਹਾਂਜੀ।
ਤੇ ਇਹਦੀ ਮਾਂ ਦਾ ਦੁੱਧ ਕੀ ਰਿਕਾਰਡ ਵਗੈਰਾ ਸੀ?
ਮਾਂ ਦਾ ਇਹਦੀ ਦਾ 16 ਕਿਲੋ ਜੀ।
ਅੱਛਾ, ਮਾਂ ਦਾ ਰਿਕਾਰਡ 16 ਕਿਲੋ ਜੀ।
ਹਾਂਜੀ।
ਤੇ Diet Plan ਦੇ ਵਿੱਚ ਤੁਸੀਂ ਕੀ ਵਰਤਦੇ ਰਹੇ ਝੋਟੀ?
ਇਹਨੂੰ ਪਹਿਲਾਂ ਤਾਂ ਹੀ ਇਹਦੀ ਮਾਂ ਦਾ ਸਾਰਾ ਦੁੱਧ ਪਿਲਾਇਆ, ਜਿੰਨਾ ਟਾਈਮ ਤੱਕ ਹਟੀ ਨਹੀਂ ਹੈਗੀ।
ਅੱਛਾ, ਮਾਂ ਦਾ ਸਾਰਾ ਦੁੱਧ ਪਿਆਇਆ ਨੂੰ ਜੀ। ਠੀਕ ਹੈ ਜੀ।
ਤੇ ਉਦੋਂ ਬਾਅਦ ਚ ਇਹਨੂੰ ਵੜੇਵਿਆਂ ਦੀ ਖਲ ਤੇ ਨਾਲ ਮਿਕਸ ਫੀਡ।
ਅੱਛਾ ਜੀ।
ਇੱਕ ਗਾਂ ਸੀ, ਉਹਦਾ ਵੀ ਸਾਰਾ ਦੁੱਧ ਪੀਤਾ ਇਹਨੇ।
ਅੱਛਾ, ਉਹ ਗਾਂ ਦਾ ਦੁੱਧ ਵੀ ਨਾਲ ਨਾਲ ਪਿਆਉਂਦੇ ਰਹੇ ਹੋ।
ਹਾਂਜੀ, ਨਾਲ ਪਿਲਾਇਆ।
ਬਹੁਤ ਖੂਬਸੂਰਤ ਵਾਲੀ ਝੋਟੀ ਆ।
ਹਾਂਜੀ।
ਤੇ ਅੱਗੋਂ ਫਾਰਮ ਦੇ ਵਿੱਚ ਵੀ ਕਿੰਨੇ ਕੁ ਪਸ਼ੂ ਜਾਂ?
ਮੇਰੇ ਕੋਲ 15-16 ਜਾਨਵਰ ਹੋਰ ਨੇ।
ਅੱਛਾ ਜੀ, ਉਹ ਦੁੱਧ ਵਾਲੇ ਪਸ਼ੂ ਆ ਜਾਂ ਮੰਨ ਲਓ ਬਰੀਡ ਦੇ?
ਹਾਂਜੀ। ਹਾਂਜੀ, ਦੁੱਧ ਵਾਲੀ ਵੀ ਨੇ, ਵਿੱਚ ਖੀਰੀਆਂ ਕੱਟੀਆਂ ਵੀ ਨੇ। ਹਾਂਜੀ।
ਤੇ ਕਿਹੜੇ ਕਿਹੜੇ ਤੁਸੀਂ ਸੀਮਨ ਆਮ ਘਰੇ ਆਪਣੇ ਜਾਂ ਤੇ ਵਰਤ ਰਹੇ ਹੋ?
ਆਪਣੇ ਜ਼ਿਆਦਾਤਰ ਤਾਂ ਹੀ ਪ੍ਰਾਈਵੇਟ ਦਾ ਦੋ ਹੀ ਬੁੱਲਾਂ ਦਾ ਲੱਗਿਆ ਇਹਨਾਂ ਦਾ।
ਅੱਛਾ ਜੀ।
ਵੇਰਕਾ ਲੱਗਿਆ ਹੋਇਆ ਮੱਝਾਂ ਦੇ ਤੇ ਇੱਕ ਸੈਗ ਦਾ SM 354, ਤੇ ਤਿੰਨ ਮੱਝਾਂ ਉਹ ਤੋਂ ਗੱਭਣ ਨੇ।
ਅੱਛਾ ਜੀ। ਸਹਿ ਦਾ। ਅੱਛਾ ਜੀ, ਜਿਹੜੀ ਨਾਲ ਝੋਟੀ ਪਾਈ ਹੈ, ਕਿਹੜੇ ਸੀਮਨ ਦੀ ਹੈ?
ਇਹ ਗੋਪੀ ਬਣਦੀ ਹੈ ਜੀ।
ਅੱਛਾ, ਇਹ ਗੋਪੀ ਬਣ ਦੀ ਪਾਈ ਹੈ ਜੀ। ਚਲੋ, ਅੱਛਾ, 14 ਮਹੀਨੇ ਦੀ ਉਮਰ ਸਾਰੀ ਇਹਦੀ ਜੀ।
ਇਹਦੀ 14 ਮਹੀਨੇ ਉਮਰ ਆ।
ਠੀਕ ਹੈ ਜੀ, ਆਪਾਂ ਇਸੇ ਦੀ ਗੱਲ ਕਰੀਏ ਤੇ ਇਸੇ ਬਲੱਡ ਵੀ ਲਾਈਨ ਦੇ ਵਿੱਚੋਂ ਤੁਹਾਡੇ ਕੋਲ ਹੋਰ ਪਸ਼ੂ ਵੀ ਹੈਗੇ ਨੇ ਇਸ ਲਾਈਨ ਚੋਂ?
ਇਹਦੇ ਵਿੱਚ ਇਹ ਝੋਟੀ ਇਹਦੀ ਮਾਸੀ ਲੱਗਦੀ ਆ।
ਅੱਛਾ, ਉਹ ਵੀ ਮਾਲ ਉਸ ਲਾਈਨ ਚੋਂ ਆ ਗਈ ਆ।
ਹਾਂਜੀ, ਇਹ ਇਹਦੀ ਭੈਣ ਦੀ ਬੇਟੀ ਆ ਇਹ।
ਅੱਛਾ ਮੇਰੀ ਮਾਂ, ਠੀਕ ਹੈ ਜੀ।
ਹਾਂਜੀ, ਇਹਦੀ ਮਾਂ ਮੈਂ ਸੇਲ ਕਰਤੀ, ਇਹਦੀ ਮਾਂ ਇਹਦੀ ਭੈਣ ਸੀ ਇਹਦੀ।
ਅੱਛਾ, ਠੀਕ ਹੈ ਜੀ। ਠੀਕ ਹੈ। ਉਹਨੇ ਕਿੰਨਾ ਦੁੱਧ ਦਿੱਤਾ ਤੁਹਾਡੇ ਕੋਲ ਜੀ?
ਹਾਂਜੀ,
ਇਹਦੀ ਮਾਂ ਨੇ ਜਾਂ ਇਹਦੀ ਭੈਣਾਂ ਨੇ ਦੁੱਧ ਕਿੰਨਾ ਦੁੱਧ ਦਿੱਤਾ ਉਹਨਾਂ ਨੇ?
ਇਹਦੀ ਭੈਣ ਨੇ 20 ਕਿੱਲੋ ਦਿੱਤਾ, ਇਹਦੀ ਮਾਂ ਦੇ ਥੱਲੇ 16 ਕਿੱਲੋ ਆ।
ਅੱਛਾ, ਠੀਕ ਹੈ ਜੀ। ਉਹਦੀ ਜਿਹੜੀ ਭੈਣ ਸੀ, ਉਹ ਕਿਹੜੇ ਸੀਮਨ ਦੀ ਸੀ ਉਹ?
ਉਹਦਾ ਨਹੀਂ ਪਤਾ।
ਅੱਛਾ, ਉਹਦਾ ਨਹੀਂ ਪਤਾ ਜੀ।
ਜਿਹੜੀ ਇੱਕ ਇਹਦੀ ਮੇਰੇ ਕੋਲ ਹੋਰ ਭੈਣ ਆ, ਉਹਨੇ 16 ਕਿੱਲੋ ਦਿੱਤਾ ਦੂਜੇ ਸੂਏ।
ਹਾਂਜੀ, ਉਹ ਕਿਹੜੇ ਸੀਮਨ ਦੀ ਹੈ ਜੀ?
ਉਹਦਾ ਉਹ HLDV ਦੀ ਆ, ਇਹ ਨਹੀਂ ਪਤਾ ਹੈਗਾ ਵੀ ਬੁੱਲ ਕਿਹੜਾ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ,
ਬਹੁਤ ਵੀ ਲਓ ਜੀ ਦੋਸਤੋ, ਸਕਰੀਨ ਤੇ ਝੋਟੀ ਤੁਸੀਂ ਆਪ ਵੇਖ ਸਕਦੇ ਹੋ। ਇਸ ਤਰ੍ਹਾਂ ਦੀ ਸਪੇਸ ਸਮਰਾਟ ਥੇਮ ਕਰਨ ਮੁਕੇਰੀਆਂ ਵਾਲੇ ਦੀ ਸਮਰਾਟ ਦੀ ਧੀ ਆ ਇਹ। ਬੋਡੀ ਸਟਰਕਚਰ ਦੇ ਪਿੱਠ ਪੂਰਾ ਬਹੁਤ ਸ਼ਾਨਦਾਰ ਆ, ਤੇ ਤੁਹਾਨੂੰ ਵਿਖਾ ਰਹੇ ਆ। ਤੇ ਬੈਕ ਸਾਈਡ ਤੋਂ ਘੋੜੇ ਦੀ ਪੂਛ ਦੇ ਵਿੱਚ ਕੁਝ ਵਾਲ ਚਿੱਟੇ ਹੋਏ ਹੈਗੇ ਆ। ਝੋਟੀ ਬਹੁਤ ਸੋਹਣੀ ਲੋਟੀ ਤਿਆਰ ਕਰ ਰਹੀ ਆ। ਵੀਰ ਜੀ, ਤੁਹਾਡਾ ਮੋਬਾਈਲ ਨੰਬਰ ਕਿੰਨਾ ਜੀ?
ਮੇਰਾ ਜੀ 78145 44112, 78145 44112।
78144। ਓਕੇ ਜੀ।
ਹਾਂਜੀ।
ਲਓ ਜੀ ਦੋਸਤੋ, ਜਿਹੜੇ ਵੀਰ ਆਪਣੇ ਚੈਨਲ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ ਜੀ। ਇਹ ਝੋਟੀ PDFA ਮੇਲੇ ਤੋਂ ਫਸਟ ਹੋਈ ਹੈ ਜੀ ਖੀਰੀਆਂ ਦੇ ਵਿੱਚ।